ਵੀਰੇ ਇਹ ਦੋ ਹਜ਼ਾਰ ਅੱਠ ਮਾਡਲ ਹੈ, ਹਰਿਆਣਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਨੌ ਇਹ ਹੁੰਦਾ ਨਹੀਂ।
ਹਾਂ, ਠੀਕ ਹੈ,
ਸੱਠ ਐਮ ਐਮ ਦਸ ਮਾਡਲ ਹੈ, ਪਹਿਲੀ ਪਾਰਟੀ ਪੰਜਾਬ ਨੰਬਰ।
ਹਾਂਜੀ,
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਮਾਡਲ ਦੋ ਹਜ਼ਾਰ ਨੌ ਹੈ ਇਹ, ਪਹਿਲੀ ਪਾਰਟੀ ਸੰਗਰੂਰ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ, ਛੇ ਝਿਰੀ ਆ, ਤੇਲ ਬ੍ਰੇਕਾਂ ਵਾਲਾ, ਡਬਲ ਕਲੱਚ ਹੈ।
ਬਾਰੇ
ਸੱਠ ਦੋ ਹਜ਼ਾਰ ਨੌ ਮਾਡਲ ਹੈ ਜੀ, ਪਹਿਲੀ ਪਾਰਟੀ ਹੈ, ਹਰਿਆਣਾ ਨੰਬਰ ਹੈ ਟਰੈਕਟਰ।
ਠੀਕ ਹੈ ਜੀ, ਇਹ
ਪੱਠੀ ਪੱਠੀ ਤੇ ਰੰਗ ਉਵੇਂ ਉਹ ਅਠਾਈ ਸੌ ਗਿਆਰਾਂ ਘੰਟੇ ਚੱਲਿਆ ਹੋਊ। ਇਹ ਦੋ ਹਜ਼ਾਰ ਪੰਜ ਮਾਡਲ ਹੈ, ਹਰਿਆਣਾ ਨੰਬਰ, ਪਹਿਲੀ ਪਾਰਟੀ ਹੈ, ਚਾਰੇ ਟਾਇਰ ਟਰੈਕਟਰ ਨੂੰ ਨਵੇਂ ਆ।
ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, Talwandi Sabho tractor ਮੰਡੀ ਤੇ ਪਹੁੰਚੇ ਹੋਏ ਆ ਆਪਾਂ ਅੱਜ, ਜਿੱਥੇ ਬਾਈ ਬਰਾੜ ਨਾਲ ਹੈ ਆਪਣੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਰਾੜ ਬਾਈ?
ਵਧੀਆ ਵਧੀਆ। ਕਾਇਮ।
ਘੈਂਟ ਹੈ ਗੱਲਬਾਤ।
ਕਿੱਥੇ ਰਹਿਣ ਲੱਗ ਗਿਆ ਤੂੰ ਪਹਿਲਾਂ ਐਂ ਦੱਸ?
ਬਸ ਬਾਈ ਵੀਡੀਓ ਬਾਹਰੋਂ ਸੀ ਇੱਕ, ਜਿਵੇਂ ਹੁਣ ਮੰਡੀ 'ਚ ਬਣਾ ਲਈ ਯਾਰ, ਤੇਰੇ ਵਰਗੇ ਭਾਈਆਂ ਦੀ ਪਵੇ ਨਾ ਵੀਡੀਓ ਟਾਈਮ ਤੇ ਹਨਾ, ਮਗਰੋਂ ਟਰੈਕਟਰ ਵਿਕ ਜਾਣਾ ਫਿਰ ਔਖਾ ਹੋ ਜਾਂਦਾ।
ਅੱਛਾ, ਟਾਈਮ
ਟਾਈਮ ਤੇ ਵੀਡੀਓ ਪੈਣੀ ਚਾਹੀਦੀ ਹੈ।
ਸਹੀ ਗੱਲ ਹੈ ਜੀ,
ਹਾਂ, ਦੋ ਚਾਰ ਦਿਨ ਇੱਧਰ ਉੱਧਰ ਹੋ ਜਾਂਦਾ ਵੀ ਟਾਈਮ ਤੇ ਪੈ ਜੇ ਵੀਡੀਓ ਉਹ ਚੰਗਾ ਹੁੰਦਾ।
ਚੰਗੀ ਗੱਲ ਆ।
ਹਾਂ, ਇਸ ਕਰਕੇ ਬਸ ਥੋੜਾ ਜਿਹਾ ਸਾਥੋਂ ਆਇਆ ਨਹੀਂ ਗਿਆ ਜਮਾ।
ਹੋਰ ਘਰ ਪਰਿਵਾਰ ਰਾਜੀ ਖੁਸ਼ੀ ਹੈ?
ਤੁਹਾਡੇ ਦੱਸੋ ਬਾਈ?
ਚਲੋ ਵਧੀਆ, ਚੜ੍ਹਦੀ ਕਲਾ ਮਾਲਕ।
ਵਧੀਆ। ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਹੈਗੇ ਦਸ ਗਿਆਰਾਂ ਆਪਣੇ ਕੋਲੇ ਅੱਜ।
ਦਸ ਗਿਆਰਾਂ।
ਹਾਂ, ਆਪਣੇ ਕੋਲੇ ਫਸਟ ਓਨਰ ਹੀ ਜ਼ਿਆਦਾ ਹੁੰਦਾ, ਤੈਨੂੰ ਪਤਾ ਹੀ ਆ, ਆਪਾਂ ਬਾਹਲੇ ਕਚੜਾ ਮਿਚੜੇ ਕਾਗਜ਼ ਲੈਂਦੇ ਨਹੀਂ ਹੈਗੇ।
ਕਾਪੀ ਕਾਗਜ਼ਾਂ ਦੇ ਫਾਸਟ ਓਨਰ ਹੀ ਵੱਧ ਹੁੰਦਾ। ਠੀਕ ਹੈ, ਠੀਕ ਹੈ,
ਹਾਂ, ਆਪਾਂ ਜ਼ਿਆਦਾ ਪਹਿਲੀ ਪਾਰਟੀ ਦਾ ਲੈ ਕੇ ਆਈਡੀ ਪ੍ਰੂਫ ਵਾਲਾ ਟਰੈਕਟਰ ਹੀ ਖੁਸ਼।
ਠੀਕ ਹੈ।
ਹਾਂ
ਤੇ ਹੁਣ ਆਪਾਂ ਟਰੈਕਟਰਾਂ ਤੋਂ ਸਟਾਰਟ ਕਰਦੇ ਹਾਂ, ਸੱਤੀ ਤੀਹ ਤੋਂ ਸਟਾਰਟ ਕਰਦੇ ਹਾਂ। ਬਾਈ ਕੈਮਰਾਮੈਨ ਆਪਣੇ ਨਾਲ ਹੈ, ਦਿਖਾਈ ਬਾਈ ਇਹਦੇ ਬਾਰੇ। ਗੁਲਸ਼ਨ ਇੱਥੇ ਨਿਗਾਹ ਮਾਰ ਯਾਰ।
ਵੀਰੇ, ਇਹ ਦੋ ਹਜ਼ਾਰ ਅੱਠ ਮਾਡਲ ਹੈ, ਹਰਿਆਣਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਨੌ ਇਹ ਹੁੰਦਾ ਨਹੀਂ ਕਿਉਂਕਿ ਪਾਸਿੰਗ ਲੰਘ ਗਈ ਇਹਦੀ।
ਹਾਂ, ਠੀਕ ਹੈ। ਹੁੰਦਾ ਨਹੀਂਗਾ। ਠੀਕ ਹੈ,
ਹਲਕੀ ਜੀ ਸ਼ੋਅ ਤੇ ਟੱਚਿੰਗ ਹੈਗੀ ਆ ਇਹਦੇ, ਵੀ ਕੋਈ ਦੂਰੋਂ ਭਰਾ ਆਵੇ ਆਪਾਂ ਝੂਠ ਬੋਲੀ ਚੱਲ ਗਏ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਸਾਰਾ ਟਰੈਕਟਰ ਓਰੀਜਨਲ ਹੈ, ਇੰਜਨ ਗੇਅਰ ਦੀ full guarantee.
Full guarantee.
Engine gear ਦੀ ਇਹ ਆ, ਮਗਰਲੇ ਹਿੱਸੇ ਦਾ ਕੋਈ ਤੇਲ ਵੀ ਕੱਢ ਕੇ ਦੇਖ ਲੈ, ਇੰਜਨ ਦਾ ਤੇਲ ਵੀ ਕੱਢ ਕੇ ਦੇਖ ਲੈ, ਉਹ ਵੀ ਚੇਂਜ ਹੋਇਆ ਵਾ ਮਿਲੂਗਾ, ਆਪਣੀ ਗਾਰੰਟੀ ਹੈ।
ਹਾਂ, ਉਹ ਵੀ ਚੇਂਜ ਹੈ, ਗਾਰੰਟੀ ਹੈ।
ਹਾਂ, ਟਾਇਰ ਹੋਏਗਾ ਮਗਰਲੇ ਸੋਲਾਂ ਨੂੰ ਅਠਾਈ ਦੇ ਪੈਂਹਠ ਪੈਸੇ ਸਹੀ ਜੀ।
ਆ ਟਾਇਰ ਕਿੰਨੇ ਕ ਪੈਸੇ ਪਏ ਨੇ? ਹਾਂਜੀ,
ਠੀਕ ਹੈ, ਕਹਿਣ ਨੂੰ ਇਹਨੂੰ ਪਝੱਤਰ ਕਹਿ ਲਓ ਗੱਲ, ਪਰ ਸਹੀ ਪੈਂਹਠ, ਅਗਲੇ ਸਹੀ ਪਝੱਤਰ ਪੈਸੇ, ਸੱਤ ਪੰਜਾਹ ਸੋਲਾਂ ਵਾਲੇ।
ਠੀਕ ਹੈ, ਠੀਕ ਹੈ, ਠੀਕ ਹੈ। ਗੁਲਸ਼ਨ ਪਹਿਲੇ ਪਾਸੇ ਦੀ ਨਿਗਾਹ ਮਾਰੀ ਜਰਾ।
ਪਾਵਰ ਸਟੀਅਰਿੰਗ ਦੇ ਵਿੱਚ ਆ,
ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਤੇ ਮੂਹਰੇ ਕੰਪਨੀ ਦਾ ਜਿਹੜਾ ਵੇਟ ਬੂਟ ਲੱਗਿਆ ਹੁੰਦਾ ਉਹ ਨਾਲ ਹੈ ਹਨਾ।
ਉਹ ਨਾਲ ਹੀ।
ਤੇ ਮਾਡਲ ਤੇ ਰੇਟ ਕਿੰਨਾ ਰਹੂ?
ਅੱਠ ਮਾਡਲ ਹੈ, ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਆਪਣੀ ਡਿਮਾਂਡ ਹੈ।
ਹਾਂ, ਠੀਕ ਹੈ,
ਠੀਕ ਹੈ ਨਾ, ਬਾਕੀ ਆਪਾਂ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਜੈਸ ਔਰ ਨੋ ਚ ਦੇ।
ਜਮਾ ਖਿੱਚ ਕੇ।
ਹਾਂ ਜਮਾ ਪਹਿਲਾਂ ਹੀ ਯਾਰ ਪਾਵਰ ਸਟੀਅਰਨ ਵਾਲਾ ਟਰੈਕਟਰ ਹੈ, ਪਚਵੰਜਾ ਕੈਟਾਗਰੀ ਵਾਲਾ, ਹਾਂ ਪਲੱਸ ਟਰੈਕਟਰ ਹੈ,
ਹਾਂ, ਪਚਵੰਜਾ ਵਾਲਾ, ਠੀਕ ਹੈ। ਤਿੰਨ ਪੰਦਰਾਂ ਦਾ ਮਿੱਤਰੋ ਇਹ ਮੌਕੇ ਤੇ ਟਰੈਕਟਰ ਬਣੂ। ਸੈਂਪਲ ਕੱਪੜੇ ਵਾਲੀ ਸਾਤਰੀ ਆ ਗਈ, ਮੂਹਰੇ ਸੱਠ ਐਮ ਐਮ।
ਸੱਠ ਐਮ ਐਮ ਦਸ ਮਾਡਲ ਹੈ, ਪਹਿਲੀ ਪਾਰਟੀ ਪੰਜਾਬ ਨੰਬਰ, ਇੰਜਨ ਗੇਅਰ ਦਾ ਪੂਰਾ ਚੋਟੀ ਦਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ। ਚੋਟੀ ਦਾ, ਠੀਕ ਹੈ,
ਹਾਂ, ਰੰਗ ਦਾ A to Z original, ਕਿਤੇ ਕਲਮ ਲੱਗੀ ਹੋਵੇ ਆਪਾਂ ਦੇਣਦਾਰਾਂ, ਕੱਲਾ ਕਲੱਚ ਕਲੱਚ ਖੁੱਲਿਆ ਟਰੈਕਟਰ ਦਾ, ਹੋਰ ਕਿਤੇ ਚਾਬੀ ਨਹੀਂ ਲੱਗੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਟਾਇਰ ਅੱਸੀ ਪੈਸੇ ਟਰੈਕਟਰ ਨੂੰ ਚਾਰੇ ਹੈ, ਹੈ ਨਵੇਂ, ਮੈਂ ਅੱਸੀ ਕਹਿਣਾ, ਆਹ ਵੇਖ ਉੱਤੇ ਲਿਖਿਆ ਹੋਇਆ ਅੱਖਰ।
ਗੁਲਸ਼ਨ ਟਾਇਰਾਂ ਤੇ ਨਿਗਾਹ ਮਰਵਾਈ ਕਰਾਂ ਬਾਈ। ਠੀਕ ਹੈ। ਹਾਂ, ਆਹ ਦੇਖ ਉੱਤੇ ਪਿਆ ਹਨਾ।
ਹਾਂ, ਆਪਾਂ ਅੱਸੀ ਕਹਿਣੇ ਆ।
ਹਾਂ ਹਾਂ, ਠੀਕ ਹੈ।
ਠੀਕ ਹੈ ਜੀ,
ਤੇ ਇੰਜਨ ਗੇਅਰ ਦਾ ਓਕੇ ਹੈ।
ਪੂਰਾ ਓਕੇ, ਨਵਾਂ ਟਰੈਕਟਰ ਹੈ ਵੀਰੇ ਯਾਰ,
ਠੀਕ ਹੈ। ਜਮਾ ਬਾਡੀ ਬੂਟੀ ਦਾ ਰੰਗ ਇੰਨਾ ਹੀ ਹੈ ਨਾਲ ਦਾ ਹੀ ਆ।
ਇੰਨਾ ਹੀ ਆ, ਨਾਲ ਦਾ ਹੀ ਆ ਸਾਰਾ ਕੁਝ ਸਾਰਾ।
ਗੁਲਸ਼ਨ ਮਾਰੀ ਗਿਣਾ ਨਿਗਾ ਬਾਡੀ ਤੇ ਹਨਾ। ਉਹ ਕਹਿੰਦਾ ਬਾਈ ਕਹਿੰਦਾ ਜਮਾ ਨਾਲ ਦਾ ਹੀ ਪਿਆ ਰੰਗ, ਰੰਗ ਕਿੰਨਾ ਸਾਫ ਪਿਆ ਯਾਰ ਹਨਾ, ਐਵੇਂ ਨਹੀਂ ਕਹਿੰਦਾ ਬਾਈ, ਕਹਿੰਦਾ ਸਟਿੱਕਰ ਤੱਕਰ ਵੀ ਨਾਲ ਦੇ ਨੇ।
ਨਾਲ ਦਾ ਬਾਈ ਯਾਰ, ਨਾਲ ਦਾ, ਐਵੇਂ ਨਹੀਂ ਮੈਂ ਕਹਿੰਦਾ। ਹਾਂ, ਸਟਿੱਕਰ ਤੱਕ ਵੀ ਨਾਲ ਦੇ ਟਰੈਕਟਰ।
ਤੇ ਮਾਡਲ ਤੇ ਰੇਟ
ਮਾਡਲ ਦੋ ਹਜ਼ਾਰ ਦਸ ਹੈ, ਰੇਟ ਦੋ ਨੱਬੇ ਆ ਬਸ, ਯੈਸ ਔਰ ਨੋ ਦੋ ਪਝੱਤਰ।
ਦੇਣਾ ਕਿੰਨੇ ਦਾ? ਦੋ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੂਹਰੇ ਆ ਗਿਆ ਚੈਂਪੀਅਨ, ਜਿਨ੍ਹਾਂ ਲਈ ਇਹ ਜਾਣਿਆ ਜਾਂਦਾ।
ਹਾਂ,
ਸੱਠ ਫਾਰਮ ਤੇ ਚੈਂਪੀਅਨ ਹੀ ਰੱਖਦਾ ਵੱਧ। ਤੇ ਦੱਸੀ ਇਹਦੇ ਬਾਰੇ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਇਹਦੇ ਨਵਿਆਂ ਵਰਗੇ ਆ ਚਾਰੇ ਟਰੈਕਟਰ ਨੂੰ, ਇੰਜਨ ਗੇਅਰ ਦਾ ਪੂਰਾ ਟੌਪ ਦਾ।
ਠੀਕ ਹੈ। ਜਿਵੇਂ ਚਿਲਕੀ ਜੇ ਆਂਦਾ ਸੋ ਦਾ ਰੇਣ ਵਾਲਾ,
ਨਹੀਂ ਨਹੀਂ ਨਹੀਂ, ਰੀਜਨਲ ਵਾਲਾ ਸ਼ੋ ਦਾ। ਇਹਦੀ ਹਲਕੀ ਜੀ ਅਗਲੇ ਹਿੱਸੇ ਦੀ ਟੱਚਿੰਗ ਹੋਈ ਆ, ਮਾੜੀ ਜੀ ਲਿੰਕਾਂ ਦੀ ਹੋਈ
ਇਹ ਤਾਂ ਯਾਰ ਬਾਈ ਤੇਈ ਨੂੰ ਮਾਤ ਦੇਈ ਜਾਂਦਾ ਹੈ।
ਹੈਗਾ, ਰੀਜਨਲ ਹੀ ਆ, ਇਹ ਚੀਜ਼ ਦੀ ਗਾਰੰਟੀ।
ਰੇਣ ਵਾਲਾ, ਠੀਕ ਆ।
ਰੀਜਨਲ ਆ ਦਿਖਾ ਦਿੰਨਾ ਯਾਰ ਵੀਰੇ, ਕਰੀ ਫੋਨ ਨੇੜੇ ਮੜਾ ਜਿਹਾ ਕੈਮਰਾ,
ਆਹ ਕੈਮਰਾ ਨੇੜੇ ਕਰਦੀ, ਆਹ ਦੇਖੋ ਰੇਣ ਵਾਲਾ ਬਾਈ। ਤੇ ਮਾਡਲ ਤੇ ਰੇਟ ਕਿੰਨਾ ਰਹੂ ਇਹ?
ਨਿਸ਼ਾਨੀ ਹੈ। ਮਾਡਲ ਇਹ ਗਿਆਰਾਂ, ਰੇਟ ਦੋ ਲੱਖ ਪਝੱਤਰ ਹਜ਼ਾਰ ਰੁਪਿਆ, ਯੈਸ ਔਰ ਨੋ ਢਾਈ ਲੱਖ ਦਾ ਟਰੈਕਟਰ ਦੇ ਦਿਆਂਗੇ।
ਹਾਂ, ਢਾਈ ਲੱਖ ਦਾ ਟਰੈਕਟਰ ਬਣੂਗਾ।
ਹਾਂਜੀ,
ਇਧਰਲੇ ਪਾਸੇ ਦੀ ਗੁਲਸ਼ਨ ਨਿਗਾਹ ਮਾਰੀ ਗਿਰਾ ਹਨਾ, ਆਹ ਚੀਜ਼ਾਂ ਤੇ ਨਿਗਾਹ ਮਾਰ ਹਨਾ। ਪੂਰਾ ਘੈਂਟ ਟਰੈਕਟਰ ਪਿਆ ਤੇ ਟਰੈਕਟਰ ਪੂਰਾ ਘੈਂਟ ਹੈ। ਤੇ ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਫ ਏ ਈ ਸਵਰਾਜ। ਦੱਸੀ ਬਾਈ ਇਹਦੇ ਬਾਰੇ।
ਮਾਡਲ ਦੋ ਹਜ਼ਾਰ ਨੌ ਹੈ ਇਹ, ਪਹਿਲੀ ਪਾਰਟੀ, ਸੰਗਰੂਰ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ,
ਠੀਕ ਹੈ ਨਾ? ਛੇ ਝਿਰੀ ਆ, ਤੇਲ ਬ੍ਰੇਕਾਂ ਵਾਲਾ, ਡਬਲ ਕਲੱਚ ਹੈ।
ਠੀਕ ਹੈ।
ਹਾਂਜੀ, ਟਾਇਰ ਪਿਛਲੇ ਇਹਦੇ ਪੰਤਾਲੀ ਪੈਸੇ ਆ, ਚੌਦਾਂ ਨੂੰ ਅਠਾਈ ਦੇ, ਅਗਲੇ ਅੱਸੀ ਪੈਸੇ ਆ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਆ? ਅਗਲੇ ਅੱਸੀ ਪੈਸੇ ਨੇ। ਤੇ ਟਰੈਕਟਰ ਰੰਗ ਰੂਪ ਦਾ ਕਿਵੇਂ ਆ?
ਹਾਂ, ਹਲ ਰੰਗ ਰੂਪ ਦਾ ਵੀਰੇ ਕੱਲੀ ਮਗਰਾੜਾਂ ਦੀ ਅੰਦਰੋਂ ਅੰਦਰੋਂ ਟੱਚਿੰਗ ਹੋਈ ਵੀ ਆ, ਬਾਕੀ ਸਾਰਾ, ਹਾਂ, ਸਾਰਾ ਰੀਜਨਲ।
ਮਗਰਾਟਾਂ ਦੀ ਉਹ ਵੀ ਗੋਲੇ ਗੂਲੇ ਹੋ ਗਏ ਹੋਣੇ।
ਨਹੀਂ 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 ਨਹੀਂ, ਉਹੀ ਵੈਸੇ ਹੀ ਜੰਗਾਲ ਜੀ ਆ ਗਈ ਸੀ ਜੋੜਾਂ 'ਚ, ਬਸ ਉਹੀ ਹੋਈ ਆ।
ਠੀਕ ਹੈ, ਉਹੀ ਹੋਈ ਆ ਮਿੱਤਰੋ। ਬਾਹਰ ਪੰਪ ਵਾਲਾ ਆ ਗਿਆ, ਟਰੈਕਟਰ ਚੰਗਾ ਹੈ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਨੌ ਆ ਵੀਰੇ, ਰੇਟ ਬਸ ਦੇਣ ਵਾਲਾ ਮੁੱਲ ਦੋ ਪਝੱਤਰ ਹੈ ਜੀ।
ਰੇਟ ਦੋ ਲੱਖ ਪਚੱਤਰ ਹਜ਼ਾਰ ਦਾ ਬਣੂ ਮਿੱਤਰੋ। ਮੂਹਰੇ ਆ ਗਿਆ ਸੱਠ ਫਾਰਮ। ਤੇ ਦੱਸੀ ਇਹਦੇ ਬਾਰੇ ਬਾਈ।
ਸੱਠ ਦੋ ਹਜ਼ਾਰ ਨੌ ਮਾਡਲ ਹੈ ਜੀ, ਪਹਿਲੀ ਪਾਰਟੀ ਹੈ, ਹਰਿਆਣਾ ਨੰਬਰ ਹੈ ਟਰੈਕਟਰ, ਇੰਜਨ ਗੇਅਰ ਦਾ ਪੂਰਾ ਚੰਗਾ, ਮਗਰਾੜ ਨਾਲ ਦੇ ਬੇਦਾਗ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਟਰੈਕਟਰ ਨੂੰ ਚਾਰੇ ਪਝੱਤਰ ਪੈਸੇ ਆ, ਡਬਲ ਕਲੱਚ ਆ, ਤੇਰਾਂ ਛੇ ਅਠਾਈ ਦੇ ਟਾਇਰਾਂ 'ਚ ਆ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਇਹ ਚਮਕੀ ਜਾਂਦਾ ਰੰਗ ਰੂਪ ਦਾ
ਨਹੀਂ ਨਹੀਂ, ਰੰਗ ਰੂਪ ਦਾ ਓਰੀਜਨਲ ਹੈ ਵੀਰੇ ਇਹ।
ਰੇਨ ਵਾਲਾ ਆ, ਦੇਖੀ ਰੰਗ ਰੂਪ ਨਾਲ ਦਾ ਹੀ ਆ ਬਾਈ ਕਹਿੰਦਾ।
ਹਾਂ, ਇਕੱਲੇ ਸਟਿੱਕਰ ਸਟੁੱਕਰ ਸ਼ੋ।
ਬਾਡੀ ਬੂਡੀ ਦਾ ਦੇਖ ਸਕਦੇ ਹੋ ਤੁਸੀਂ ਆਹ ਤਾਹਾਂ ਤੋਂ ਵੀ ਕਿਸੇ ਨੇ ਪੂਰਾ ਸਾਂਭਿਆ ਹੋਇਆ ਕੋ ਹਨਾ।
ਹਾਂਜੀ, ਮਾਡਲ ਇਹ ਦੋ ਹਜ਼ਾਰ ਨੌ ਆ, ਡਿਮਾਂਡ ਆਪਣੀ ਦੋ ਪਝੱਤਰ ਹੈ ਵੀਰੇ, ਢਾਈ ਲੱਖ ਦਾ ਯੈਸ ਔਰ ਨੋ ਚ ਟਰੈਕਟਰ ਦੇ ਦਿਆਂਗੇ।
ਤੇ ਮਾਡਲ ਤੇ ਰੇਟ ਢਾਈ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਮੂਹਰੇ ਆ ਗਿਆ ਪਚਵੰਜਾ ਦਾ। ਇਹਦੇ ਬਾਰੇ ਦੱਸੀ ਬਾਈ।
ਇਹ ਅੱਠ ਸੌ ਪਚਵੰਜਾ ਸੋਲਾਂ ਮਾਡਲ ਹੈ, ਫਸਟ ਓਨਰ ਦਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਪਿਓਰ ਸੋਲਾਂ ਅੱਡ ਤੇਲ ਵਾਲਾ, ਕਿਤੇ ਕਲਮ ਨਹੀਂ ਹੋਊਗੀ ਟਰੈਕਟਰ ਦੇ। ਦੁਬਾਰਾ ਦੇ ਟਾਇਰ ਟਰੈਕਟਰ ਨੂੰ ਪਚਾਸੀ ਪੈਸੇ ਹੋਣਗੇ ਜੀ।
ਠੀਕ ਹੈ ਜੀ।
ਠੀਕ ਹੈ ਨਾ?
ਤੇ
ਪੱਠੀ ਪੱਠੀ ਤੇ ਰੰਗ ਉਵੇਂ ਉਹ ਅਠਾਈ ਸੌ ਗਿਆਰਾਂ ਘੰਟੇ ਚੱਲਿਆ ਹੋਊ ਟਰੈਕਟਰ ਕੁੱਲ।
ਕੁੱਲ ਅਠਾਈ ਸੌ ਗਿਆਰਾਂ ਘੰਟੇ ਚੱਲਿਆ।
ਆਹ ਦੇਖ ਲਓ, ਆਹ ਚੀਜ਼ ਮੱਚੂ ਜੇ ਚੱਲੂ
ਠੀਕ ਹੈ ਜੀ, ਆਹ ਚੀਜ਼ ਮੱਚ ਜਾਂਦੀ ਹੈ।
ਨਾ ਪੰਪ ਤੇ, ਲੈਫਟ ਪੰਪ ਤੇ, ਨਾ ਪਾਵਰ ਪੰਪ ਤੇ, ਨਾ ਸੈਲਫ ਤੇ, ਕਿਤੇ ਟੱਕ ਤੱਕ ਨਹੀਂ ਹੈਗਾ ਟਰੈਕਟਰ।
ਠੀਕ ਹੈ। ਸੈਂਪਲ ਕੱਪੜੇ ਵਾਲੀ ਛਤਰੀ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਵੀਰੇ ਸੋਲਾਂ, ਰੇਟ ਪੰਜ ਪੰਤਾਲੀ ਹੈ।
ਹਾਂਜੀ,
ਬਾਹਲੇ ਭਰਾ ਕਹਿ ਦਿੰਦੇ ਆ ਯਾਰ ਸੋਲਾਂ ਮਾਡਲ ਤਾਂ ਸਾਢੇ ਚਾਰ ਦਾ ਵੀ ਮਿਲ ਜਾਂਦਾ, ਸੋਲਾਂ ਮਾਡਲ ਸਵਾ ਚਾਰ ਦਾ ਵੀ ਮਿਲ ਜਾਂਦਾ।
ਠੀਕ ਹੈ।
ਹਾਂ ਗੱਲ ਪਰ ਜਿਹੜਾ ਕੋਈ ਆ ਕੇ ਚੀਜ਼ ਦੇਖੂ, ਜਿਹਨੂੰ ਚੀਜ਼ ਦਾ ਪਤਾ ਇਹਨੂੰ ਉਹ ਲਊਗਾ, ਦੂਜਾ ਬੰਦਾ ਰੇਟ ਵੇਖਣ ਵਾਲਾ ਇਹਨੂੰ ਲੈ ਨਹੀਂ ਸਕਦਾ।
ਦੂਜਾ ਤਾਂ ਹੱਥ ਪਾਉਂਦਾ ਨਹੀਂ। ਠੀਕ ਹੈ ਜੀ।
ਹਾਂਜੀ, ਸਵਾ ਪੰਜ ਲੱਖ ਦਾ ਯੈਸ ਔਰ ਨੋ ਚ ਦੇ ਦਿਆਂ।
ਬਣੂ ਕਿੰਨੇ ਦਾ ਫਿਰ ਇਹ? ਸਵਾ ਪੰਜ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੂਹਰੇ ਆ ਗਿਆ ਸੱਠ ਫਾਰਮ। ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਪੰਜ ਮਾਡਲ ਹੈ, ਹਰਿਆਣਾ ਨੰਬਰ, ਪਹਿਲੀ ਪਾਰਟੀ ਹੈ, ਚਾਰੇ ਟਾਇਰ ਟਰੈਕਟਰ ਨੂੰ ਨਵੇਂ ਆ, ਪਿੱਛੇ ਚੌਦਾਂ ਨੌ ਅਠਾਈ, ਮੂਹਰੇ ਛੇ ਸੋਲਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਇੰਜਨ ਗੇਅਰ ਦਾ ਫੁੱਲ ਚੰਗਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਟਰੈਕਟਰ ਆਪਾਂ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ। ਇਹਦੀ ਹਲਕੀ ਜੀ ਸ਼ੋਅ ਦੀ ਪੇਪੜੀ ਸੀ, ਟੱਚਿੰਗ ਹੈਗੀ ਆ ਬਾਹਰੋਂ ਬਾਹਰੋਂ।
ਸੌ ਤੇ। ਠੀਕ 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 ਹੈ ਜੀ।
ਹਾਂ, ਹਲਕੀ ਬਾਹਰੋਂ ਬਾਹਰੋਂ, ਅੰਦਰੋਂ ਨਹੀਂ, ਬਾਹਰੋਂ ਬਾਹਰ। ਹਾਂਜੀ, ਇਹ ਟਰੈਕਟਰ ਦੇ ਦਾਂਗੇ ਵੀਰੇ ਯੈਸ ਔਰ ਨੋ ਦੋ ਪੱਚੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ।
ਤੇ ਦੇਣਾ ਕਿੰਨੇ ਦਾ? ਦੋ ਦੋ ਪੱਚੀ ਦਾ ਮਿੱਤਰੋ ਟਰੈਕਟਰ ਬਣੂ। ਗੁਲਸ਼ਨ ਇੱਧਰ ਦੀ ਨਿਗਾਹ ਮਰਵਾ ਦੇ ਕੇ ਨਾ ਹਨਾ, ਟਰੈਕਟਰ ਤੇ ਪੰਪ ਪੰਪ ਤੇ ਨਿਗਾਹ ਮਰਵਾ ਦਿਆ ਕਰ, ਕਿਉਂ ਘਰੇ ਬੈਠਾ ਬੰਦਾ ਦੇਖ ਲੇ।
ਸਾਰਾ ਓਰੀਜਨਲ ਆ, ਬਾਕੀ ਜਿਹੜੀ ਚੀਜ਼ ਰੰਗ ਹੋਈ ਆ ਉਹ ਹੋਈ ਆ, ਉਹ ਦੱਸ।
ਠੀਕ ਹੈ ਜੀ, ਬਾਕੀ ਘਰੇ ਬੰਦਾ ਬੈਠਾ ਨਿਗਾਹ ਮਾਰ ਲੇ।
ਹਾਂ,
ਮੂਹਰੇ ਆ ਗਿਆ ਸੱਤੀ ਵੀਹ, ਇਹਦੇ ਬਾਰੇ ਦੱਸੀ ਬਾਈ।
ਇਹ ਵੀਰੇ ਬਠਿੰਡਾ ਨੰਬਰ ਹੈ ਯਾਰ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਪੀ ਬੀ ਜ਼ੀਰੋ ਤਿੰਨ ਨੰਬਰ ਹੈ, ਇਹ ਪਹਿਲੀ ਪਾਰਟੀ ਦਾ ਟਰੈਕਟਰ ਹੈ।
ਹਾਂਜੀ, ਪਹਿਲੀ ਦਾ। ਠੀਕ ਹੈ, ਠੀਕ ਹੈ।
ਇਹ ਗੁਣਾਂ ਦੀ ਗੁਥਲੀ ਹੈ।
ਗੁਣਾ ਦੀ ਗੁਥਲੀ ਆ ਉਹ ਕੀ ਕਿਵੇਂ?
ਹਾਂ, ਪਹਿਲਾਂ ਤਾਂ ਇਹ ਸਾਰਾ ਓਰੀਜਨਲ ਆ, ਸਟਿੱਕਰ ਤੱਕ ਨਾਲ ਦੇ ਟਰੈਕਟਰ ਨੂੰ ਚੈੱਕ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਪਲੱਸ ਸਿੰਗਲ ਟਾਈ ਰਾਡ ਵਾਲਾ ਸਟੀਅਰਨ ਲੱਗਿਆ ਹੋਇਆ ਇਹਨੂੰ, ਆ ਚੈੱਕ ਕਰੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਪਾਵਰ ਮੁੜਦਾ ਐ ਮੁੜੂਗਾ। ਉਸ ਤੋਂ ਬਾਅਦ ਕੰਪਨੀ ਚੋਂ ਲੈ ਕੇ ਬੰਦੇ ਨੇ ਡਿਸਟ੍ਰੀਬਿਊਟਰ ਕੰਪਨੀ ਫਾਰਮ ਟਰੈਕ ਦਾ ਫਿੱਟ ਕਰਾਇਆ ਵਾ।
ਡਿਸਟ੍ਰੀਬਿਊਟਰ ਵੀ ਲੱਗਿਆ ਹੈ।
ਹਾਂ, ਵੇਖ ਰਿਮਾਂ ਰੋਮਾਂ ਦਾ, ਪਿੱਛੇ ਟਾਇਰ ਚੌਦਾਂ ਨੌ ਅਠਾਈ ਦੇ ਪਝੱਤਰ ਪੈਸੇ, ਅੱਗੇ ਛੇ ਸੋਲਾਂ ਦੇ ਪਝੱਤਰ ਪੈਸੇ, ਡਿਸਟ੍ਰੀਬਿਊਟਰ ਵੀ ਡਬਲ ਆ।
ਠੀਕ ਹੈ ਤੇ ਠੀਕ ਹੈ, ਠੀਕ ਹੈ ਜੀ। ਡਿਸਟ੍ਰੀਬਿਊਟਰ ਵੀ ਡਬਲ ਹੈ।
ਠੀਕ ਹੈ, ਫਿਰ ਤੈਨੂੰ ਸਟਾਰਟ ਕਰਕੇ ਵਿਖਾਵਾਂ ਇਹਦੇ ਗੁਣ।
ਕਮਾਲ, ਕਿਆ ਬਾਤ ਹੈ ਯਾਰ। ਹਾਂਜੀ, ਸਟਾਰਟ ਕਰਕੇ ਵੀ ਦਿਖਾਈ ਦਿਓ ਹੁਣ ਵੀ ਕਿੰਨਾ ਕੁ ਸਾਇਲੈਂਟ ਹੈ।
ਆ ਜਾ ਆ ਜਾ, ਪਹਿਲਾਂ ਪ੍ਰੈਸ਼ਰ ਦੇਖੀ ਮਾੜਾ ਜਿਹਾ, ਮੀਟਰ ਕੰਨੀ ਲਾਈ ਵੀਰੇ,
ਠੀਕ ਹੈ ਜੀ। ਵਾਹ, ਹੂੰ,
ਸਲੈਂਸਰ ਦੀ ਆਵਾਜ਼ ਦਿਖਾਈ ਮਾੜੀ ਜੀ ਯਾਰ।
ਸਲੈਸਰ ਦੀ ਆਵਾਜ਼ ਦਿਖਾ ਦੇ ਵੀਰ ਮਾੜਾ ਜਿਹਾ ਗੁਲਸ਼ਨ। ਠੀਕ ਹੈ, ਅੱਡੋ ਅੱਡ ਆਵਾਜ਼ਾਂ ਨਹੀਂ ਕੱਢਦਾ, ਜਮਾ ਸਲੋ ਚੱਕਰਾਂ ਤੇ ਚੱਲ ਰਿਹਾ ਯਾਰ ਜਮਾ।
ਇਹ ਨਹੀਂ ਹੈਗਾ ਵੀ ਅੱਡੋ ਅੱਡ ਆਵਾਜ਼ਾਂ ਕੱਢੂਗਾ ਨਾ। ਦੇਖ ਚੱਲਦਾ, ਦੇਖ
ਹਾਂ, ਕਮਾਲ ਦੀ ਗੱਲ ਹੈ, ਸਲੋ ਚੱਲ ਰਿਹਾ ਜਮਾ, ਕੱਲੀ ਕੱਲੀ ਤੇ ਚੱਲਦਾ।
ਚੱਲਦਾ ਨਾ ਕੱਲੀ ਕੱਲੀ ਗੱਲ, ਬੋਲਦਾ ਵੀ ਮੇਰੇ ਚ ਗਾਉਣਾ ਚ ਹੈ,
ਹਾਂ, ਗੁਣ ਹੈਗੇ ਆ, ਹੈਗੇ ਆ, ਬਾਕੀ ਗੁਣ ਹੈ,
ਦੇਖ ਬੋਲਦਾ।
ਬਾਕੀ ਗੁਣ ਹੈਗੇ ਨੇ।
ਇਹੋ ਜਿਹੀ ਚੀਜ਼ ਦਾ ਮੁੱਲ ਤਾਂ ਥੋੜਾ ਹੁੰਦਾ, ਚਲੋ ਆਪਾਂ ਕੰਮ ਕਰਦੇ ਆ, ਮੰਗਣਾ ਪੈਂਦਾ।
ਹਾਂ, ਠੀਕ ਹੈ।
ਠੀਕ ਹੈ, ਮਾਡਲ ਇਹ ਉੱਨੀ ਸੌ ਪਚਾਨਵੇਂ ਆ, ਰੇਟ ਇਹਦਾ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ, ਦੋ ਲੱਖ ਤੇ ਦਸ ਹਜ਼ਾਰ ਦਾ ਯੈਸ ਔਰ ਨੋ ਚ ਦੇਣਾ।
ਇਹ ਮਾਡਲ ਤੇ ਰੇਟ ਰੇਟ ਦੇਣਾ ਦੋ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਬਣੂਗਾ।
ਹਾਂ, ਇਹ ਇੱਕ ਇੱਕ ਗੱਲ ਇਹ ਆ, ਟਰੈਕਟਰ ਚਾਰ ਘੰਟੇ ਵਾਹ ਕੇ ਤਸੱਲੀ ਕਰ ਲੇ, ਪ੍ਰੈਸ਼ਰ ਤੋੜ ਜੇ, ਬਲੋ ਮਾਰ ਜੇ, ਗੇਅਰ ਚ ਆਵਾਜ਼ ਆਵੇ, ਗੇਅਰ ਨਿਕਲ ਜੇ, ਆਪਣਾ ਹੋਊਗਾ ਬਸ।
ਹਾਂਜੀ, ਠੀਕ ਹੈ ਜੀ। ਤੇ ਬਾਈ ਇਸ ਤੋਂ ਇਲਾਵਾ ਲੋਕੇਸ਼ਨ ਦੱਸ ਦਿਓ ਆਪਦੀ।
ਲੋਕੇਸ਼ਨ ਆਪਣਾ ਦਿਉਣ ਪਿੰਡ ਹੈ, ਬਠਿੰਡੇ ਤੋਂ ਬਾਰਾਂ ਕਿਲੋਮੀਟਰ ਹੈ ਜੀ, ਮੁਕਤਸਰ ਤੋਂ ਬੱਤੀ ਕਿਲੋਮੀਟਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਰੋਡ ਦੇ ਉੱਪਰ ਆਪਣਾ ਨੌਰਾ ਬਰਾੜ ਟਰੈਕਟਰ ਦੇ ਨਾਂ ਤੇ, ਇੰਸਟਾਗ੍ਰਾਮ ਤੇ ਆਪਣਾ ਪੇਜ ਹੈ ਬਰਾੜ ਟਰੈਕਟਰ ਡਬਲ ਜ਼ੀਰੋ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਵੀ ਵੀਰ ਨੇ ਕੋਈ ਟਰੈਕਟਰ ਲੈਣਾ ਉਹ 'ਤੇ ਸਰਚ ਕਰ ਲਿਓ, ਵੀਡੀਓ ਵੇਖ ਲਿਓ।
ਠੀਕ ਹੈ ਜੀ,
ਇੱਕ ਹੱਥ ਜੋੜ ਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇੰਨੇ ਟਰੈਕਟਰ ਆ ਵੀਰੇ, ਇਕੱਲੇ ਇਕੱਲੇ ਦੀ ਫੋਟੋ ਨਹੀਂ ਭੇਜੀ ਜਾਂਦੀ, ਨਾ ਹੀ ਇੰਨਾ ਟਾਈਮ ਹੁੰਦਾ।
ਠੀਕ ਹੈ ਜੀ,
ਹੱਥ ਜੋੜ ਕੇ ਮਾਫੀ ਮੰਗਦੇ ਆ ਇਸ ਚੀਜ਼ ਦੀ ਭਰਾਵਾਂ ਤੋਂ, ਠੀਕ ਹੈ ਨਾ।
ਠੀਕ ਹੈ ਜੀ,
ਇਹ ਚੀਜ਼ ਨੂੰ ਪਲੀਜ਼ ਸਮਝੋ ਸਾਡੀ ਨੂੰ, ਠੀਕ ਹੈ ਨਾ। ਸਾਡੀ ਮਜਬੂਰੀ ਆ, ਅਸੀਂ ਕਿਸੇ ਭਰਾ ਨੂੰ ਐ ਨਹੀਂ ਕਹਿੰਦੇ, ਫੋਟੋ ਭੇਜਣ ਤੇ ਕੋਈ ਸਾਡਾ ਮੁੱਲ ਨਹੀਂ ਲੱਗਦਾ ਗੱਲ, ਪਰ ਸਾਡੇ ਕੋਲੇ ਟਾਈਮ ਦੀ ਸ਼ਾਰਟੇਜ ਹੁੰਦੀ ਹੈ ਵੀਰੇ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਟਰੈਕਟਰ ਬਾਹਲੇ ਹੁੰਦੇ ਆ, ਹੁਣ ਫਾਰਮ ਸੱਠ ਆਪਣੇ ਕੋਲੇ ਅੱਜ ਸੱਤ ਟਰੈਕਟਰ ਹੈ, ਕਿਹੜੇ ਕਿਹੜੇ ਦੀ ਫੋਟੋ ਪਾਵਾਂਗੇ, ਠੀਕ ਹੈ ਨਾ?
ਹਾਂਜੀ ਹਾਂਜੀ ਠੀਕ ਹੈ ਜੀ।
ਹਾਂ, ਆਪਾਂ ਬਾਕੀ ਵੀਡੀਓ 'ਚ ਦਿਖਾਤੇ ਜੋ।
ਤੇ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ।
ਹਾਂਜੀ ਹਾਂਜੀ
ਮੈਂ ਦੁਬਾਰਾ ਫੇਰ ਬੋਲ ਦਿੰਦਾ address, V P O Deon, district Bathinda, Muktsar road, Bathinda, ਠੀਕ ਹੈ। ਬਾਕੀ ਮੋਬਾਈਲ ਨੰਬਰ ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਬਹੁਤ ਬਹੁਤ ਧੰਨਵਾਦ ਬਾਈ ਬਰਾੜ ਸਾਹਿਬ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।